ਸੋ ਨਿਹਾਲ। ਸਮੁੱਚੀਆਂ ਪੰਜਾਬ ਭਰ ਦੇ ਵਿੱਚ ਵਸਦੇ ਸਿੱਖ ਸੰਗਤਾਂ, ਸਿੱਖਾਂ ਨੂੰ ਖਾਸ ਕਰਕੇ ਬੇਨਤੀ ਆ, ਜਿਵੇਂ ਕਿ ਆਪ ਜੀ ਨੂੰ ਪਤਾ ਕਿ ਭਾਰਤ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋ ਰਹੀਆਂ ਆ, ਅਸੀਂ ਪੰਜਾਬ ਵਸਦੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਆਪ ਜੀ ਨੂੰ ਪਤਾ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਆ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਪੂਰਾ ਸਮੁੱਚਾ ਆਪਣਾ ਜੀਵਨ ਆ ਪੰਥ ਲੇਖੇ ਲਾਇਆ, ਜਿਹੜੇ ਕੌਮੀ ਘਰ ਖਾਲਿਸਤਾਨ ਦੀ ਗੱਲ ਕਰਦੇ ਆ, ਸਾਡੀ ਬੇਨਤੀ ਆ ਜਿੰਨੇ ਵੀ ਕੈਂਡੀਡੇਟ ਜਿਹੜੇ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਖੜੇ ਕੀਤੇ ਗਏ ਹਨ, ਉਹਨਾਂ ਨੂੰ ਵੋਟਾਂ ਪਾਈਆਂ ਜਾਣ ਤਾਂ ਕਿ ਜਿਹੜੀ ਸਾਡੀ ਕੌਮੀ ਘਰ ਖਾਲਿਸਤਾਨ ਦਾ ਨਿਸ਼ਾਨਾ ਆ, ਅਸੀਂ ਵਿਦੇਸ਼ਾਂ ਵਿੱਚੋਂ ਜਿੱਥੇ ਲੜਾਈ ਲੜਦੇ ਪਏ ਆ। ਆਪ ਜੀ ਨੇ ਦੇਖਿਆ ਕਿ ਪਿਛਲੇ ਦਿਨੀ ਜਿਹੜਾ ਅਮਰੀਕਾ ਦੇ ਵਿੱਚ ਅੰਬੈਸਡਰ ਜਿਹੜਾ ਅਮਰੀਕਨ ਇੰਡੀਆ ਦਾ ਸੀ ਤਰਨਜੀਤ ਸੰਧੂ, ਉਹਨੂੰ ਵੀ ਇਸ ਕਰਕੇ ਵਿਰੋਧ ਉਹਦਾ ਕੀਤਾ ਗਿਆ ਅਮਰੀਕਾ ਦੇ ਵਿੱਚ, ਕਿਉਂਕਿ ਉਹਦੇ ਕਾਰਜਕਾਲ ਵੇਲੇ ਜਿਹੜੇ ਸਿੱਖ ਨੌਜਵਾਨਾਂ ਦੇ ਪਲਾਟ ਰਚੇ ਗਏ, ਸਿੱਖ ਐਕਟਿਵਿਸਟ ਦੀਆਂ ਜਿਹੜੀਆਂ ਕਿਲਿੰਗ ਹੋਈਆਂ, ਭਾਵੇਂ ਉਹਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ, ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਔਰ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਔਰ ਗੁਰਪਤਵੰਤ ਸਿੰਘ ਪੰਨੂ ਜਿਹੜੇ ਐਸਐਫਜੇ ਦੇ ਲੀਗਲ ਐਡਵਾਈਜ਼ਰ ਆ, ਉਹਨਾਂ ਦਾ ਵੀ ਪਲਾਟ ਜਿਹੜਾ ਅਮਰੀਕਾ ਨਿਊਯਾਰਕ ਦੇ ਵਿੱਚ ਰਚਿਆ ਗਿਆ। ਹੋਰ ਕਈ ਜਿਹੜੇ ਸਿੱਖ ਐਕਟਿਵਿਸਟ ਆ ਉਹਨਾਂ ਦੇ ਪਲਾਟ ਰਚੇ ਗਏ ਜਿਹੜੇ ਕਿ ਅਮਰੀਕਨ ਗਵਰਨਮੈਂਟ ਨਾਲ ਨੰਗੇ ਕੀਤੇ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਭਾਰਤੀ ਏਜੰਸੀਆਂ ਆ ਉਹ ਟੈਰਰ ਹਾਊਸ ਜਿਹੜੇ ਬੁੱਚੜਖਾਨੇ ਆ, ਜਿਹਦੇ ਵਿੱਚ ਤਰਨਜੀਤ ਸੰਧੂ ਰਹਿੰਦਾ ਸੀ, ਜਿਹੜਾ ਕਿ ਅੱਜ ਅੰਮ੍ਰਿਤਸਰ ਸਾਹਿਬ ਤੋਂ ਬੀਜੇਪੀ ਤੋਂ ਸੀਟ ਲੈ ਕੇ ਉਹ ਇੱਥੋਂ ਜਾਣ ਦਾ ਕਾਰਨ ਵੀ ਉਹਦਾ ਇਹੀ ਆ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਵੀ ਨੰਗਾ ਹੋਣਾ, ਕਿ ਕੋਈ ਉਹਦੇ ਕਾਰਜਕਾਲ ਵੇਲੇ ਜਿਹੜਾ ਆ ਉਹ ਪਲਾਟ ਜਿਹੜੇ ਨੰਗੇ ਹੋਏ ਆ। ਸੋ ਸਾਡੀ ਬੇਨਤੀ ਆ ਤਰਨਜੀਤ ਸਿੰਘ ਸੰਧੂ ਨੂੰ ਵੀ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਹਰਾਇਆ ਜਾਵੇ। ਸੋ ਮਾਨ ਸਾਹਿਬ ਦੇ ਜਿੰਨੇ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਖੜੇ ਕੀਤੇ ਗਏ ਹਨ, ਉਹਨਾਂ ਨੂੰ ਵੋਟ ਪਾਈ ਜਾਵੇ ਤਾਂ ਕਿ ਪਤਾ ਲੱਗ ਸਕੇ ਭਾਰਤੀ ਹਕੂਮਤ ਨੂੰ ਕਿ ਖਾਲਿਸਤਾਨ ਵਾਸਤੇ ਜਿੱਥੇ ਵਿਦੇਸ਼ਾਂ ਵਿੱਚ ਰੈਫਰੈਂਡਮ ਹੋ ਰਹੇ ਆ, ਖਾਲਿਸਤਾਨ ਦੀ ਗੱਲ ਹੋ ਰਹੀ ਆ, ਤੇ ਪੰਜਾਬ ਦੇ ਜਿਹੜੇ ਲੋਕ ਆ ਉਹ ਵੀ ਆਪਣੇ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣਾ ਚਾਹੁੰਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।